Ludhiana ਦੇ Issewal ਵਿੱਚ ਹੋਏ ਗੈਂਗਰੇਪ ਤੇ ਲਗਾਤਾਰ ਚਰਚਾ ਬਣੀ ਹੋਈ ਹੈ। ਪੁਲਿਸ ਵੱਲੋਂ ਬੀਤੇ ਦਿਨੀ ਐਲਾਨ ਕੀਤਾ ਗਿਆ ਸੀ ਕਿ ਉਹਨਾਂ ਵੱਲੋਂ ਗੈਂਗਰੇਪ ਵਿੱਚ ਲੋੜੀਂਦੇ ਸਾਰੇ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ, ਪਰ ਹੁਣ ਡੀਆਈਜੀ ਰਣਬੀਰ ਸਿੰਘ ਖੱਟੜਾ ਅਤੇ ਸਾਂਸਦ Ravneet Singh Bittu ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ। ਇਸ ਸਬੰਧ ਵਿੱਚ ਸਭ ਤੋਂ ਅਹਿਮ ਗੱਲ ਇਹ ਰਹੀ ਕਿ ਡੀਆਈਜੀ ਖੱਟੜਾ ਜੋ ਕੱਲ੍ਹ ਤੱਕ ਕਹਿ ਰਹੇ ਸਨ ਕਿ ਸਾਰੇ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ, ਉਹ ਹੁਣ ਖੁਦ ਹੀ ਕਹਿ ਰਹੇ ਨੇ ਕਿ 3 ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀਆਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੋਈ ਅੱਗਿਓਂ ਹਿੰਮਤ ਨਾ ਕਰ ਸਕੇ, ਇਹੋ ਜਿਹੀ ਹਿੰਮਤ ਨਾ ਕਰ ਸਕੇ ਇਹੋ ਜਿਹਾ ਗੁਨਾਹ ਕਰਨ ਦੀ, ਉਸ ਵੱਲ ਚੱਲ ਰਹੇ ਹਾਂ। ਸਾਡੀਆਂ ਧੀਆਂ ਭੈਣਾਂ ਨੇ, ਉਹਨਾਂ ਨੇ ਸਾਰੇ ਬਾਹਰ ਜਾਣਾ, ਘੁੰਮਣਾ, ਤੇ ਇਹੋ ਜਿਹੇ ਗੁਨਾਹਗਾਰ ਜਿਹੜੇ ਪਨਪਦੇ ਸਮਾਜ ਦੇ ਵਿੱਚ, ਵੱਡੀ ਵੱਡੀ ਗੱਲ ਤਾਂ ਇਹ ਆ, ਇਹਨਾਂ ਦੀ ਹਿੰਮਤ ਕਿਵੇਂ ਪਈ? ਇਹਨਾਂ ਨੂੰ ਐਸਾ ਸਬਕ ਸਿਖਾਵਾਂਗੇ ਵੀ ਇਹੋ ਜਿਹੀ ਅੱਗੇ ਤੋਂ ਕੋਈ ਹਿੰਮਤ ਨਾ ਕਰ ਸਕੇ। ਇਹਦੇ ਵਿੱਚ ਆਪਾਂ ਕੋਈ ਸਿਆਸਤ ਦੀ ਗੱਲ ਨਹੀਂ ਕਰਨੀ, ਉਹ ਕਰ ਸਕਦੇ ਨੇ, ਪਰ ਇਹ ਸਿਆਸਤ ਤੋਂ ਉੱਤੇ ਉੱਠ ਕੇ ਕੰਮ ਕਰਨ ਦੀ ਲੋੜ ਆ। ਇਹ ਇੱਕ ਧੀ ਦੀ ਇੱਜ਼ਤ ਦਾ ਸਵਾਲ ਆ, ਇਹਦੇ ਵਿੱਚ ਕੋਈ ਪੋਲੀਟੀਕਲ ਪਾਰਟੀ ਜਾਂ ਹੋਰ ਕੋਈ ਗੱਲ ਨਹੀਂ ਕਰਨੀ। ਇਸ ਕਰਕੇ ਇਸ ਤਰੀਕੇ ਨੂੰ ਬਹੁਤ ਸਖਤੀ ਨਾਲ ਲੈ ਰਹੇ ਆ ਤੇ ਬਹੁਤ ਗੰਭੀਰਤਾ ਨਾਲ ਲੈ ਰਹੇ ਆ। ਇਸ ਵੇਲੇ ਜ਼ਿੰਮੇਵਾਰੀ ਸਾਡੀ ਆ ਤੇ ਅਸੀਂ ਉਹ ਜ਼ਿੰਮੇਵਾਰੀ ਨਿਭਾਉਣੀ ਆ ਤੇ ਬੜੀ ਸਖਤੀ ਨਾਲ ਨਿਭਾਉਣੀ ਆ।
इसके साथ साथ अभी तक की जो हमारी कार्रवाई है, जैसे 3 आदमी कल के पकड़े गए हैं और उसके बाद अभी हमारी पार्टियां, एक पार्टी J&K में अभी सक्रिय है और दूसरे 2 भी हमें जल्दी रिपोर्ट मिल जाएगी और लगता है कि ये सारा केस और बड़ी संजीदगी से। और जो दूसरी बात, कल सीएम साहब ने आश्वासन दिया है और उन्होंने बोला है कि हम विधानसभा में और चीफ जस्टिस साहब के पास भी, पर हम भी अपने जब ये हमारी तफ्तीश है जल्दी से जल्दी इसको कंक्लूड करके, कंक्लूजन के बाद हम भी रिक्वेस्ट करेंगे फास्ट ट्रैक में डाला जाए।
ਇਸ ਪੂਰੇ ਮਾਮਲੇ ਵਿੱਚ ਪੁਲਿਸ ਤੇ ਸਵਾਲ ਉੱਠਣੇ ਵੀ ਲਾਜ਼ਮੀ ਨੇ, ਕਿਉਂਕਿ ਇਸ ਤੋਂ ਪਹਿਲਾਂ ਪੁਲਿਸ ਨੇ ਕਿਰਕਰੀ ਤੋਂ ਬਚਣ ਲਈ ਜਲਦਬਾਜ਼ੀ ਵਿੱਚ ਕਈ ਨੌਜਵਾਨ ਗ੍ਰਿਫਤਾਰ ਕੀਤੇ ਅਤੇ ਫਿਰ ਰਿਹਾ ਕੀਤੇ। ਹੁਣ ਸੱਚ ਕੀ ਹੈ, ਇਸ ਬਾਰੇ ਤਾਂ ਖੁਦ ਪੁਲਿਸ ਹੀ ਸਹੀ ਤਰੀਕੇ ਨਾਲ ਦੱਸ ਸਕਦੀ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।